ਪਰ ਵਚਨ ਪੜ੍ਹੋ, ਵਚਨ ਪੜ੍ਹਨ ਦੇ ਨਾਲ ਤੁਹਾਨੂੰ ਸਹਿਨਸ਼ੀਲਤਾ ਮਿਲੂਗੀ। ਔਰ ਜਦੋਂ ਕਾਹਲੀ ਪਵੇ, ਕਿਤੇ ਲੜਾਈ ਕਰਨ ਨੂੰ ਬਾਹਲਾ ਹੀ ਮਨ ਕਰੇ, ਕਿਤੇ ਗਾਲਾਂ ਕੱਢਣ ਨੂੰ, ਦੋ ਕਿਸੇ ਦੇ ਕੰਨਾਂ ਤੇ ਲਾਉਣ ਨੂੰ, ਕਿਸੇ ਦੇ ਗੋਡੇ ਗਿੱਟੇ ਸੇਕਣ ਨੂੰ ਜੀ ਕਰੇ, ਤਾਂ ਦੋ ਮਿੰਟ ਦੀ ਛੋਟੀ ਜਿਹੀ ਬ੍ਰੇਕ ਲੈ ਕੇ ਰਿਜ਼ਲਟ ਚੈੱਕ ਕਰ ਲੈਣਾ ਵੀ ਜੇ ਮੈਂ ਇਹਦੇ ਗੋਡਿਆਂ ਤੇ ਮਾਰਾਂ ਤੇ ਫਿਰ ਮੇਰੇ ਨਾਲ ਕੀ ਹੋਊਗਾ, ਤੇ ਜੇ ਇਹਦੇ ਮੈਂ ਸਿਰ 'ਚ ਕੁਛ ਮਾਰਾਂ ਤੇ ਫਿਰ ਗੱਲ ਕਿੱਥੇ ਕੁ ਤੱਕ ਪਹੁੰਚੂਗੀ, ਤੇ ਜੇ ਮੈਂ ਮੂੰਹ ਜ਼ਬਾਨੀ ਕਵਾਂ ਤੇ ਫਿਰ ਕਿੱਥੋਂ ਕੁ ਤੱਕ ਪਹੁੰਚੂ। ਬਸ ਜ਼ਿਆਦਾ ਨਹੀਂ, ਇੰਨਾ ਕੁ ਹਿਸਾਬ ਕਿਤਾਬ ਲਾਉਣਾ। ਔਰ ਇੰਨਾ ਕੁ ਹਿਸਾਬ ਕਿਤਾਬ ਲਾਉਣ ਦੇ ਨਾਲ ਨਾ ਗੋਡਿਆਂ ਤੇ ਮਾਰਨ ਦੀ ਪਰਮਿਸ਼ਨ ਮਿਲਣੀ, ਨਾ ਗਿੱਟਿਆਂ ਤੇ, ਨਾ ਸਿਰ ਵਿੱਚ ਤੇ ਨਾ ਮੂੰਹ ਤੋਂ। ਕਿਉਂ? ਕਿਉਂਕਿ ਫਿਰ ਤੁਹਾਨੂੰ ਉਹ ਪਟਾ ਜਿਹੜਾ ਫਿਰਦਾ ਆ ਨਾ, ਉਹ ਤੁਹਾਨੂੰ ਐਨ ਸਾਹਮਣੇ ਕਲੀਅਰ ਨਜ਼ਰ ਆਏਗਾ। ਜਿਹੜਾ ਪਿੰਡੇ ਤੇ ਪੈਣਾ ਉਹ ਵੀ, ਜਿਹੜਾ ਆਤਮਾ ਤੇ ਪੈਣਾ ਉਹ ਵੀ, ਔਰ ਇੰਨੇ ਵਿੱਚ ਹੀ ਬਦਲ ਜਾਓਗੇ। ਕਹਿਣ ਤੋਂ ਭਾਵ ਕਿ ਜਦੋਂ ਬਾਹਲੀ ਕਾਹਲੀ ਪਵੇ ਤੇ ਉਹਦਾ ਨਤੀਜਾ ਚੈੱਕ ਕਰਿਆ ਕਰੋ ਕਿ ਇਸ ਚੀਜ਼ ਦਾ ਰਿਜ਼ਲਟ ਕੀ ਨਿਕਲਣ ਵਾਲਾ ਹੈ। ਪਹਿਲਾਂ ਲੋਕੀ ਇਕੱਲੇ ਨੂੰ ਇਕੱਲਾ ਟੱਕਰਦਾ ਸੀ, ਕਿਤੇ ਗਲੀ 'ਚ ਟੱਕਰ ਗਿਆ, ਠੀਕ ਆ, ਦੋ ਚਾਰ ਗਾਲਾਂ ਕੱਢ ਲਈਆਂ, ਚੱਲ ਦੋ ਚਾਰ ਘਸੁੰਨ ਮਾਰ ਲਏ, ਠੀਕ ਆ। ਹੁਣ ਜਨਤਾ ਕੋਲ ਮੋਬਾਈਲ ਆ, ਉਹਨੂੰ ਦੂਰੋਂ ਆਉਂਦਾ ਦੇਖ ਕੇ ਪਹਿਲਾਂ ਹੀ ਮੰਡੀਰ ਨੂੰ ਇਕੱਠੀ ਕਰ ਲੈਂਦੇ ਵੀ ਆ ਜਾ। ਫਿਰ ਦੁਸ਼ਮਣੀ ਇੱਕ ਦੀ ਹੁੰਦੀ ਆ ਤੇ ਜੇਲ੍ਹ 'ਚ ਸਤਾਈ ਹੁੰਦੇ ਆ। ਤੇ ਉਹਨਾਂ ਸਤਾਈਆਂ ਦੇ ਵਿੱਚੋਂ ਛੱਬੀਆਂ ਦੀਆਂ ਮਾਵਾਂ ਖੋਜੇ ਵਾਲੀ ਚਰਚ ਚ ਆਣ ਕੇ ਮੇਰੇ ਦਫ਼ਤਰ 'ਚ ਬੈਠੀਆਂ ਹੁੰਦੀਆਂ, ਸਾਡੇ ਮੁੰਡਿਆਂ ਤੇ ਝੂਠਾ ਪਰਚਾ ਪੈ ਗਿਆ ਭੈਣ ਜੀ, ਸਹੁੰ ਲੱਗੇ ਉਹਦਾ ਕੋਈ ਰੋਲ ਨਹੀਂ ਹੈਗਾ ਉਹਦੇ ਵਿੱਚ। ਰੋਲ ਕਿੱਦਾਂ ਨਹੀਂ ਹੈਗਾ? WhatsApp ਤੇ ਉਦਾਂ ਹੀ ਮੈਸੇਜ ਆ ਗਿਆ ਵੀ ਪਿਕਨਿਕ ਮਨਾਉਣ ਚੱਲੇ ਆ ਜਾ। ਰੋਲ ਤਾਂ ਹੈਗੇ ਆ, ਝੂਠੇ ਪਰਚੇ ਨਹੀਂ ਪੈਂਦੇ। ਉਹ ਠੀਕ ਹੈ ਕਿ ਮਮਤਾ ਜਿਹੜੀ ਆ ਉਹ ਛਲਕਦੀ ਆ, ਪਰ ਹਰ ਚੀਜ਼ ਕਾਹਲੀ ਦੇ ਵਿੱਚ ਔਰਤ ਫੈਸਲਾ ਲੈਂਦੀ ਕਿ ਮੈਂ ਮਰਦ ਨੂੰ ਛੱਡ ਕੇ ਚਲੇ ਜੂੰਗੀ, ਇਹ ਮੇਰਾ ਬਹੁਤ ਪਰੇਸ਼ਾਨ ਕਰਦਾ, ਦੁੱਖ ਦਿੰਦਾ ਮੈਨੂੰ, ਮੈਂ ਆਪਣੇ ਪੇਕਿਆਂ ਦੇ ਘਰ ਚਲ ਜੂੰਗੀ। ਤੂੰ ਚਲੇ ਜਵੀਂ, ਕੋਈ ਗੱਲ ਨਹੀਂ, ਦੋ ਮਿੰਟ ਲਈ ਬੈਠ ਕੁਰਸੀ ਤੇ, ਠੰਡਾ ਗਲਾਸ ਪਾਣੀ ਦਾ ਪੀ ਕੇ ਸੋਚ ਵੀ ਮੈਂ ਪੇਕੇ ਪਹੁੰਚ ਗਈ ਆ ਤੇ ਮੇਰੀਆਂ ਭਰਜਾਈਆਂ ਮੇਰੇ ਵੱਲ ਕਿੱਦਾਂ ਵੇਖਦੀਆਂ ਆ, ਤੇ ਮੈਂ ਉੱਥੇ ਰਹਿ ਰਹੀ ਆ, ਕਿਹੜੀ ਕਿਹੜੀ ਚੀਜ਼ ਦੇ ਉੱਤੇ ਮੇਰਾ ਹੱਕ ਆ, ਕਿਹੜੇ ਕਮਰੇ ਦੇ ਵਿੱਚ ਮੈਂ ਆਪਣੀ ਮਰਜ਼ੀ ਕਰ ਸਕਦੀ ਤੇ ਕਿਹੜੇ ਵਿੱਚ ਨਹੀਂ। ਉਦੋਂ ਹੀ ਤੇਰਾ ਫੈਸਲਾ ਚੇਂਜ ਹੋ ਜਾਣਾ, ਕਿਉਂਕਿ ਆਪਣੇ ਘਰ ਨਾਲ ਦੀ ਰੀਸ ਨਹੀਂ ਆ ਕਿਤੇ ਵੀ। ਠੀਕ ਹੈ, ਉਹ ਘਰ ਦੀਆਂ ਕਿਸੇ ਦਿਨ ਤੁਸੀਂ ਮਾਲਕਣਾਂ ਸੀਗੀਆਂ, ਉਦੋਂ ਤੱਕ ਜਦੋਂ ਤੱਕ ਸੀਗੀਆਂ, ਹੁਣ ਇਹੀ ਘਰ ਤੁਹਾਡਾ ਆ। ਤੁਹਾਨੂੰ ਸਮਝ ਆਏਗੀ ਕਿ ਮੇਰੇ ਪਿੱਛੋਂ ਤੁਸੀਂ ਸੋਚਿਓ ਆਪਣੇ ਬੱਚਿਆਂ ਦਾ ਕਿ ਜੇ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਪੇਕੇ ਚਲੇ ਜਾਵਾਂ ਤੇ ਮੇਰੇ ਭਰਾ ਦੇ ਤਾਂ ਆਪਣੇ ਬੱਚੇ ਵੀ ਆ, ਕਮਾਈ ਉਹਦੀ ਇੰਨੀ ਕੁ, ਉਹ ਜਦੋਂ ਮੇਰੇ ਨਿਆਣਿਆਂ ਦੀਆਂ ਫੀਸਾਂ ਦਊਗਾ ਤੇ ਮੇਰੀ ਭਰਜਾਈ ਫਿਰ ਉਹਨੂੰ ਕੀ ਕਹੂਗੀ?
ਜਾਂ ਸਾਡਾ ਪਿਓ ਜਿਹੜਾ ਆ ਮੇਰੇ ਭਰਾ ਦਾ ਢਿੱਡ ਧੋ ਕੇ ਸਾਡਾ ਢਿੱਡ ਭਰੂਗਾ, ਤਾਂ ਫਿਰ ਮੇਰੀਆਂ ਭਰਾਈਆਂ ਭਰਜਾਈਆਂ, ਮੇਰੇ ਭਰਾ ਕੀ ਕਹਿਣਗੇ? ਕਿੰਨੀ ਕੁ ਇੱਜ਼ਤ ਹੋਊਗੀ? ਬਗਾਨੇ ਭਾਂਡੇ ਮਾਂਜਣ ਨਾਲੋਂ ਕਿਉਂ ਨਾ ਹੋਏ ਮੈਂ ਆਪਣੇ ਘਰ ਦੇ ਮਾਂਜ ਕੇ ਇੱਜ਼ਤ ਦੀ ਰੋਟੀ ਖਾਵਾਂ, ਕਿਉਂ ਨਾ ਹੋਵੇ ਮੈਂ ਆਪਣੇ ਬੱਚਿਆਂ ਦੇ ਨਾਲ ਰਹਾਂ। ਇੱਕ ਪਤੀ ਆਪਣੀ ਪਤਨੀ ਤੇ ਹੱਥ ਚੁੱਕਣ ਤੋਂ ਪਹਿਲਾਂ ਵੀਹ ਵਾਰੀ ਸੋਚ ਲਵੇ ਬੈਠ ਕੇ ਠੰਡਾ ਪਾਣੀ ਪੀ ਕੇ ਵੀ ਠੀਕ ਹੈ, ਹੱਥ ਤਾਂ ਚੁੱਕ ਲੂੰਗਾ, ਪਰ ਮੈਨੂੰ ਕਿਸੇ ਨੇ ਨਹੀਂ ਪੁੱਛਣਾ ਵੀ ਤੁਹਾਡੇ ਨਾਲ ਅੱਜ ਤੁਹਾਡਾ ਦਿਨ ਕਿੱਦਾਂ ਦਾ ਸੀ। ਕਿਸੇ ਨੇ ਨਹੀਂ ਪੁੱਛਣਾ ਵੀ ਤੁਸੀਂ ਵੇਲੇ ਨਾਲ ਘਰ ਆ ਜਾਇਆ ਕਰੋ। ਇਹ ਮੈਨੂੰ ਤਾਂ ਹੀ ਕਹਿੰਦੀ ਵੇਲੇ ਨਾਲ ਘਰ ਆ ਜਾਇਆ ਕਰੋ, ਇਹਦਾ ਕੱਲੀ ਦਾ ਜੀ ਨਹੀਂ ਲੱਗਦਾ ਤੇ ਇਹ ਕਰਦੀ ਆ, ਇਹ ਮੇਰੀ ਫਿਕਰ ਕਰਦੀ ਤਾਂ ਹੀ ਕਹਿੰਦੀ ਵੇਲੇ ਨਾਲ ਘਰ ਆ ਜਾਓ ਕਿ ਕਵੇਲੇ ਐਵੇਂ ਰਾਹ ਗਲੀ ਕੋਈ ਸ਼ਰਾਬੀ ਕਬਾਬੀ ਗਲਤ ਕੁਛ ਕਰ ਨਾ ਦਵੇ। ਤਾਂ ਸੋਚੋ ਕਿ ਅਗਰ ਮੇਰੀ ਪਤਨੀ ਨੇ ਮੈਨੂੰ ਕੁਛ ਕਿਹਾ ਆ ਤਾਂ ਕਿਉਂ ਕਿਹਾ ਆ। ਸਹਿਣਸ਼ੀਲਤਾ ਨਾ ਹੋਣ ਕਰਕੇ ਪਤੀ ਝੱਟ ਦੇਣੀ ਜਿਹੜਾ ਆ ਉਹ ਕੁੱਟਮਾਰ ਵੱਲ ਨੂੰ ਤੁਰਦਾ ਆ। ਸਹਿਣਸ਼ੀਲਤਾ ਨਾ ਹੋਣ ਕਰਕੇ ਪਤਨੀਆਂ ਝੱਟ ਦੇਣੀ ਮਹਿਲਾ ਕਮਿਸ਼ਨ 'ਚ ਚੱਲ ਜਾ, ਤਲਾਕ ਦੇ ਪੇਪਰ ਚੱਕ ਲਾ, ਪੇਕਿਆਂ ਦੇ ਚਲੇ ਜਾਂਦੀਆਂ। ਔਰ ਬਾਅਦ ਦੇ ਵਿੱਚ ਪਾਸਟਰ ਜੀ ਹੁਣ ਤਾਂ ਨਾ ਅਸੀਂ ਜਦੋਂ ਦੇ ਗਏ ਆ ਸਾਡਾ ਡੈਡੀ ਵੀ ਸਾਡਾ ਤੇ ਕਰਨੋਂ ਹਟ ਗਿਆ। ਤੇ ਤਾਂ ਉਹ ਕਰਦਾ ਪਰ ਕਿਹਨੂੰ ਕਿਹਨੂੰ ਕਰੇ, ਉਹਨਾਂ ਦੀਆਂ ਵੀ ਆਪਣੀਆਂ ਮਜਬੂਰੀਆਂ ਆ। ਇਸ ਲਈ ਸਹਿਣਸ਼ੀਲਤਾ ਦੇ ਵਿੱਚ ਰਹੋ ਔਰ ਇਹਨਾਂ ਚੀਜ਼ਾਂ ਤੋਂ, ਗਲਤ ਨਤੀਜਿਆਂ ਤੋਂ ਬਚਣ ਦੇ ਲਈ ਦੋ ਮਿੰਟ ਦੇ ਲਈ ਸੋਚ ਜ਼ਰੂਰ ਲਿਆ ਕਰੋ ਔਰ ਇਹਨਾਂ ਦੋ ਮਿੰਟਾਂ ਦੇ ਵਿੱਚ ਹੀ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਸਹੀ ਗਾਈਡ ਕਰੇਗਾ ਔਰ ਤੁਸੀਂ ਬਹੁਤ ਵੱਡੇ ਕਸ਼ਟ ਤੋਂ ਬਚ ਜਾਓਗੇ। ਸੋ ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਉੱਤੇ ਬਣੀ ਰਹੇ। ਆਮੇਨ।